ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਭਾਰਤੀ ਕਿਸਾਨ ਯੂਨੀਅਨ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਸੈਂਟਰ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਹਰਿਆਣਾ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕਿਸਾਨਾਂ ਤੇ ਤਸ਼ੱਦਦ ਕਰਨ ਵਾਲੀਆਂ ਸਰਕਾਰਾਂ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਕਿਸਾਨ ਮਜ਼ਦੂਰ ਦੁਕਾਨਦਾਰ ਏਕਤਾ ਜਿੰਦਾਬਾਦ!
ਭਾਰਤੀ ਕਿਸਾਨ ਯੂਨੀਅਨ ਕਾਦੀਆਂ ਜਿੰਦਾਬਾਦ! ਭਾਰਤੀ ਕਿਸਾਨ ਯੂਨੀਅਨ ਕਾਦੀਆਂ ਜਿੰਦਾਬਾਦ! ਭਾਰਤੀ ਕਿਸਾਨ ਯੂਨੀਅਨ ਕਾਦੀਆਂ
ਮੋਦੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕਾਰਪੋਰੇਟ ਘਰਾਣੇ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਲੜਦੇ ਲੋਕਾਂ ਦਾ ਏਕਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਲੜਦੇ ਲੋਕਾਂ ਦਾ ਏਕਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਕਿਸਾਨ ਮਜ਼ਦੂਰ ਦੁਕਾਨਦਾਰ ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਸਰਕਾਰਾਂ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਭਾਰਤੀ ਕਿਸਾਨ ਯੂਨੀਅਨ ਕਾਦੀਆਂ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਮੈਂ ਰਣਜੋਧ ਸਿੰਘ ਰੰਧਾਵਾ, ਬਲਾਕ ਪ੍ਰਧਾਨ ਕਾਦੀਆਂ, ਭਾਰਤੀ ਕਿਸਾਨ ਯੂਨੀਅਨ ਕਾਦੀਆਂ ਤੋਂ। ਇਹ ਜਿਹੜਾ ਅੱਜ ਰੋਸ ਮਾਰਚ ਟਰੈਕਟਰ ਆਪਾਂ ਮਾਰਚ ਕਰ ਰਹੇ ਆ, ਇਹ ਇੱਕ ਤੇ ਜਿਹੜੀ ਆਪਾਂ ਨੂੰ ਸ਼ੁਭਕਰਨ ਮੁੰਡਾ ਜਿਹੜਾ ਵਾ, ਪੱਕੀਆਂ ਗੋਲੀਆਂ ਚਲਾ ਕੇ ਜਿਹੜਾ ਉਹਨੂੰ ਸ਼ਹੀਦ ਕਰ ਦਿੱਤਾ ਗਿਆ। ਕੁਝ ਸਾਡੇ ਕਿਸਾਨ ਜਿਹੜੇ ਆ ਲਾਪਤਾ ਨੇ ਨੌਜਵਾਨ, ਇੱਕ ਜਿਹੜਾ ਪ੍ਰਭਜੀਤ ਦਾ ਮੁੰਡਾ ਜਿਹੜਾ ਉੱਥੇ ਦਾਖਲ ਆ ਪੀਜੀਆਈ 'ਚ, ਹਰਿਆਣੇ ਤੋਂ ਲਿਆ ਕੇ ਕੀਤਾ, ਉਹਦੇ ਤੇ ਵੀ ਜਿਹੜਾ ਹਰਿਆਣਾ ਸਰਕਾਰ ਨੇ ਬਹੁਤ ਜ਼ਿਆਦਾ ਤਸ਼ੱਦਦ ਕੀਤਾ ਵਾ। ਉਹਨਾਂ ਸਾਰਿਆਂ ਦੇ ਸਬੰਧ ਵਿੱਚ ਇਹ ਜਿਹੜਾ ਰੋਸ ਮਾਰਚ ਅੱਜ ਕੀਤਾ ਜਾ ਰਿਹਾ ਸਰਕਾਰਾਂ ਦੇ ਖਿਲਾਫ। ਇਸ ਕਰਕੇ ਇਹ ਜਿਹੜੇ ਕਾਨੂੰਨ ਸਰਕਾਰ ਪਾਸ ਕਰਨ ਜਾ ਰਹੀ ਹੈ, ਇਹਦਾ ਵੀ ਰੋਸ ਕਰਦੇ ਆ। ਇਸ ਵਜੋਂ ਵੀ ਅੱਜ ਜਿਹੜਾ ਟਰੈਕਟਰ ਰੋਸ ਮਾਰਚ ਕੀਤਾ ਜਾ ਰਿਹਾ ਵਾ। ਦੇਖੋ, ਜਿਹੜਾ ਉੱਥੇ ਤਾਂ ਬਿਲਕੁਲ ਹੀ ਲੋਕਤੰਤਰ ਦਾ ਖੱਟੜ ਸਰਕਾਰ ਤੇ ਕੇਂਦਰ ਸਰਕਾਰ ਨੇ ਘਾਣ ਕਰਕੇ ਰੱਖਤਾ ਵਾ। ਡੈਮੋਕ੍ਰੇਸੀ ਨਾਂ ਦਾ ਸ਼ਬਦ ਹੀ ਖਤਮ ਕਰਤਾ ਸਰਕਾਰ ਨੇ। ਉੱਥੇ ਜ਼ਿਮੀਂਦਾਰਾਂ ਦੇ ਟਰੈਕਟਰ ਭੰਨੇ ਗਏ ਰਾਤ, ਉਹਨਾਂ ਦੇ ਵਿੱਚ ਰੇਤ ਪਾਈ ਗਈ, ਟੈਂਕੀਆਂ 'ਚ ਖੰਡ ਪਾਈ ਗਈ ਆ, ਜਿਹਦੀ ਅਸੀਂ ਸਖਤ ਸ਼ਬਦਾਂ 'ਚ ਨਿਖੇਧੀ ਕਰਦੇ ਆ। ਇਹ ਸਰਕਾਰਾਂ ਨੇ ਬਹੁਤ ਜਿਹੜਾ ਉੱਥੇ ਜ਼ਿਮੀਂਦਾਰ ਕਿਸਾਨਾਂ ਨਾਲ ਧੱਕਾ ਕੀਤਾ ਵਾ।
ਸਰਪੰਚ ਸੁਲੱਖਣ ਸਿੰਘ ਬਡਾਲਾ ਗਰੰਸੀਆ, ਸਾਬਕਾ ਸਰਪੰਚ। ਅਸੀਂ ਇਸੇ ਰੋਸ ਤੋਂ ਹੀ ਇਹ ਟਰੈਕਟਰ ਮਾਰਚ ਦਾ ਇੱਕ ਪ੍ਰੋਗਰਾਮ ਬਣਾਇਆ ਤੇ ਇੱਥੇ ਖਲਿਆਰਨ ਦਾ। ਦੂਜਾ ਇਹ ਆ ਵੀ ਅਸੀਂ ਇਹਨਾਂ ਸਰਕਾਰਾਂ ਦੀ ਇਸ ਗੱਲ ਤੋਂ ਬਾਰ-ਬਾਰ ਨਿਖੇਧੀ ਕਰਦੇ ਆ ਵੀ ਜੋ ਇਹਨਾਂ ਨੇ ਉੱਥੇ ਤਸ਼ੱਦਦ ਕੀਤਾ, ਟਰੈਕਟਰਾਂ ਦਾ ਨੁਕਸਾਨ ਕੀਤਾ, ਲੋਕਾਂ ਨੂੰ ਬਹੁਤ ਮਾਰਿਆ, ਅੱਥਰੂ ਗੈਸ ਦੇ ਗੋਲੇ ਸੁੱਟੇ, ਸਿੱਧੀਆਂ ਗੋਲੀਆਂ ਚਲਾਈਆਂ, 315 ਤੱਕ ਦੀਆਂ ਗੋਲੀਆਂ ਵੀ ਚੱਲੀਆਂ ਉੱਥੇ। ਤੇ ਇਹਨਾਂ ਨੇ ਜਿਹੜੇ ਬੰਦੇ ਜ਼ਖਮੀ ਕੀਤੇ ਆ, ਇਹਨਾਂ ਇੱਕ ਨਹੀਂ ਕੀਤਾ, ਕੋਈ ਦੋ ਚਾਰ ਬੰਦੇ ਮੁੰਡੇ ਲੱਭ ਹੀ ਨਹੀਂ ਗਏ, ਪਤਾ ਨਹੀਂ ਉਹ ਮਾਰ ਦਿੱਤੇ ਆ ਕਿ ਹਰਿਆਣਾ ਸਰਕਾਰ ਦੇ ਕੋਲ ਆ। ਕੀ ਅਸੀਂ ਸੈਂਟਰ ਸਰਕਾਰ ਦੀ ਨਿਖੇਧੀ ਕਰਦੇ ਆ, ਹਰਿਆਣਾ ਸਰਕਾਰ ਨੇ ਜੋ ਸਾਡੇ ਤੇ ਕੀਤਾ ਤਸ਼ੱਦਦ, ਉਹਦੀ ਬਾਰ-ਬਾਰ ਨਿਖੇਧੀ ਕਰਦੇ ਆ। ਇਹਨਾਂ ਸ਼ਬਦਾਂ ਦੇ ਨਾਲ ਮੈਂ ਖਿਮਾ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।